ਇੱਕ ਟਾਈਮ ਇੱਦਾਂ ਆਇਆ ਸੀ ਕਿ ਬਸ ਪਰਿਵਾਰ ਦੇ ਵੀ, ਆਸ-ਪਾਸ ਪੜੋਸ ਵੀ ਸਾਰੇ ਕਹਿੰਦੇ ਸੀ ਕਿ ਬਾਡੀ ਬਿਲਡਿੰਗ ਛੱਡ ਦੇ ਤੂੰ, ਅੱਜ ਤੋਂ ਬਾਅਦ ਬਾਡੀ ਬਿਲਡਿੰਗ ਨਹੀਂ ਕਰਨੀ। ਅਠਾਰਾਂ ਸਤਾਰਾਂ ਸਾਲ ਦਾ ਸੀ ਜਦੋਂ ਮੈਂ ਆਪਣੇ ਫਰੈਂਡ ਸਰਕਲ ਹੀ ਨਾਲ ਉਹਨਾਂ ਨਾਲ ਜਿੰਮ ਜੁਮ ਜਾ ਕੇ ਜਿੰਮ ਵੇਖਦਾ ਸੀ ਅਤੇ ਦੇਖਦਾ ਸੀ, ਹਾਂ ਚਲੋ ਜਿੰਮ ਮਾਰਨ ਦੇ ਨਾਲ ਕੁਛ ਚੰਗੀ ਜਿਹੀ ਖੁਸ਼ੀ ਹੁੰਦੀ ਫੀਲ ਕਿ।
ਇੰਟਰਨੈਸ਼ਨਲ ਲੈਵਲ ਦਾ ਖਿਡਾਰੀ, ਉਹ ਨਾਲ ਦੁੱਧ ਵੀ ਵੇਚਦਾ ਆ।
ਜੀ, ਦੁੱਧ ਵੀ ਵੇਚਦਾ ਸੀ, ਚਾਹ ਵੀ ਬਣਾਉਂਦਾ ਸੀ, ਮੈਂ ਹਰ ਚੀਜ਼ ਬਣਾ ਲੈਂਦਾ ਵਾਂ, ਕੁਕਿੰਗ ਦਾ ਮੈਨੂੰ ਸਾਰਾ ਕੁਛ ਆਉਂਦਾ ਵਾ। ਮੈਨੂੰ ਮੈਂ ਕਦੀ ਕਵਾਰ ਮਨ 'ਚ ਮੂੰਹ 'ਚ ਨਿਕਲਦਾ ਰਹਿੰਦਾ ਸੀ, ਤੂੰ ਕੀ ਕਰ ਰਿਹਾ ਵਾ, ਆਵੇ ਕਬੱਡੀ ਦੇ ਪਲੇਅਰ ਬੁਲਟ ਲੈ ਆਏ।
ਕਦੇ ਝਿੜਕਾ ਝੁੜਕਾ ਪਈਆਂ, ਕਦੇ ਲੜਾਈ ਲੜੂਈ, ਮਤਲਬ ਥੋੜਾ ਬਹੁਤਾ?
ਹਾਂਜੀ, ਪਈਆਂ ਵਿੱਚ ਝਿੜਕਾਂ ਪਈਆਂ ਵਾ, ਫਿਰ ਮਨ ਨੂੰ
ਕਦੇ ਫਿਰ ਮਨ ਦੁਖੀ ਵੀ, ਅੰਦਰ ਜਾ ਕੇ ਰੋਏ ਵੀ ਆ ਕਦੇ?
ਬਹੁਤ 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 ਮਨ ਦੁਖੀ ਹੋਇਆ, ਕਿਉਂਕਿ ਬਾਹਰ ਦੇ ਲੋਕੀ ਕਹਿੰਦੇ ਕਹਿੰਦੇ ਸੀ, ਪਰਿਵਾਰ ਦਾ ਕੋਈ ਕਹਿ ਦਿੰਦਾ ਸੀ ਤੇ ਥੋੜ੍ਹਾ ਜਿਹਾ ਮਨ ਬਹੁਤ ਦੁੱਖ ਜਾਂਦਾ ਹੁੰਦਾ ਸੀ।
ਤੁਸੀਂ ਕਿਹਾ ਕਿ ਮੈਡੀਸਨ ਨਹੀਂ ਲਈ ਆ, ਪਰ ਬੰਦੇ ਨੂੰ ਇਹ ਤਾਂ ਜ਼ਰੂਰ ਹੁੰਦਾ ਵੀ ਸਬਰ ਜਿਹੜਾ ਬਹੁਤ ਘੱਟ ਲੋਕਾਂ 'ਚ ਹੁੰਦਾ ਹੈ। ਤਾਂ ਕਦੇ ਮਨ ਦੇ ਵਿੱਚ ਇੱਦਾਂ ਦਾ ਕਦੇ ਖਿਆਲ ਆਇਆ ਸੀਗਾ ਕਿ ਵੀ ਭਾਈ ਵਰਤ ਕੇ ਦੇਖ ਲੈਂਦੇ, ਕੋਈ ਗੱਲ ਨਹੀਂ, ਛੇਤੀ ਸਰੀਰ ਬਣ?
ਬੜੀ ਵਾਰ ਭਾਜੀ, ਬੜੀ ਵਾਰ ਇੰਨੇ ਹੌਸਲੇ ਟੁੱਟੇ, ਬੜੀ ਵਾਰ ਮੇਰੀ ਹਿੰਮਤ ਟੁੱਟੀ ਕਿ ਯਾਰ ਮੈਂ ਹੁਣ ਇੱਕੋ ਹੀ ਸਾਈਜ਼, ਇੱਕੋ ਹੀ weight ਲੈ ਕੇ ਮੈਂ ਤਿੰਨ ਤਿੰਨ ਸਾਲ ਤੱਕ ਮਿਹਨਤ ਕਰਦਾ ਰਿਹਾ ਇੱਕ ਇੱਕ ਕਿਲੋ ਭਾਰ ਵਧਾਉਣ ਵਾਸਤੇ। ਡੋਪਿੰਗ ਵਾਲੇ ਬੰਦੇ ਹੁੰਦੇ ਸੀ, ਉਹ ਦੋ ਤਿੰਨ ਮਹੀਨਿਆਂ 'ਚ ਪੰਜ ਪੰਜ ਛੇ ਛੇ ਕਿਲੋ ਵਧਾ ਲੈਂਦੇ ਹੁੰਦੇ ਸੀ। ਇੰਨੇ ਮਤਲਬ ਉਨੀ ਦੀ ਸਰੀਰ ਦੇ ਉੱਤੇ ਡੋਪਿੰਗ ਅਸਰ ਕਰਦੀ ਸੀ। ਉਹ ਜਿਹੜੇ ਘੋੜਿਆਂ ਨੂੰ ਦੇਣ ਵਾਲੇ, ਮੱਝਾਂ ਨੂੰ ਦੇਣ ਵਾਲੇ ਟੀਕੇ ਹੁੰਦੇ ਨਾ,
ਡੋਪ ਦੀ ਆਪਾਂ ਗੱਲ ਕਰਦੇ ਕਿ ਬੰਦਾ ਸਟੀਰੋਇਡ ਵਗੈਰਾ ਲੈ ਕੇ ਜ਼ਿਆਦਾਤਰ ਹੁਣ ਪੰਜਾਬ 'ਚ ਤਾਂ ਇਹ ਚੀਜ਼ ਜ਼ਿਆਦਾ ਚੱਲਦੀ ਹੈਗੀ ਆ, ਤਾਂ ਉਹਦੇ ਕੀ ਉਹਦੇ ਵਿੱਚ ਕੀ ਕੀ ਹੁੰਦਾ ਹੈ ਤੇ ਕੀ ਕੀ ਨੁਕਸਾਨ ਜਿਹੜੇ?
ਤਰ੍ਹਾਂ ਆਪਣੇ ਟੈਸਟੋਸਟੇਰੋਨ ਲੈਵਲ ਹੁੰਦੇ ਨਾ, ਉਹ ਨਾ ਬਾਹਰੋਂ ਹੀ ਇੰਪੋਰਟ ਕਰਦੇ ਬਾਡੀ ਦੇ ਅੰਦਰ, ਬਹੁਤ ਸਾਰੇ ਲੈਵਲ ਨਾਲ ਲੈਂਦੇ ਆ। ਜਿਹੜੇ ਆਪਣੇ ਬਣਦੇ ਆ ਉਹ ਤਾਂ ਠੀਕ ਹੀ ਆ, ਮਗਰ ਬਾਹਰੋਂ ਵੀ ਲੈਂਦੇ ਆ। ਫਿਰ ਉਹ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਐਨਾਬੋਲ ਡੈਨਾਬੋਲ ਇੱਦਾਂ ਕੁਛ ਹੁੰਦਾ ਵਾ, ਜਿੰਨਾ ਸਰੀਰ ਬਹੁਤ ਜ਼ਿਆਦਾ ਮਸਲ ਅੰਦਰ ਜੀ ਜਿਹੜੇ ਆਪਣਾ ਸਿਸਟਮ ਹੈਗਾ ਨਾ, ਇਹ ਨਾਰਮਲ ਤਰੀਕੇ ਤੋਂ ਮੈਂ ਕਹਿੰਦਾ ਵਾਂ ਵੀਹ ਪਰਸੈਂਟ ਤੀਹ ਪਰਸੈਂਟ ਹੋਰ ਫਾਸਟ ਹੋ ਜਾਂਦਾ ਵਾ।
ਤੁਸੀਂ ਫਿਰ ਕਿਹੋ ਜਿਹੀ ਡਾਈਟ ਰੱਖਦੇ ਹੋ ਜੀ?
ਡਾਈਟ ਭਾਜੀ ਮੇਰਾ ਤਾਂ ਜ਼ਿਆਦਾਤਰ ਇਹੀ ਹੁੰਦਾ, ਵੈਜੀਟੇਬਲਸ ਹੁੰਦੇ ਆ, ਠੀਕ ਹੈ ਜੀ।
ਤਿੰਨ
ਸਵੇਰ ਦੇ ਟਾਈਮ 'ਤੇ ਥੋੜ੍ਹਾ ਜਿਹਾ ਆਪਾਂ ਮ ਮੂਸਲੀ ਵਗੈਰਾ ਲੈ ਲਈ, ਡਰਾਈ ਫਰੂਟ ਲੈ ਲਏ। ਰਾਤ ਦੇ ਟਾਈਮ 'ਤੇ ਥੋੜ੍ਹੇ ਜਿਹੇ ਫਿਰ ਆਪਾਂ ਕੀ ਕਹਿੰਦੇ ਆ ਰਾਜਮਾਂਹ ਹੋ ਗਈਆਂ, ਕਾਲਵੀ ਚਨੇ ਹੋ ਗਏ। ਨੋਰਮਲ ਟਾਈਮ 'ਤੇ ਮੈਂ ਪ੍ਰਸ਼ਾਦਾ ਹੀ ਛਕਦਾ, ਵਧੀਆ ਲੱਗਦਾ ਮੈਨੂੰ ਉਹੀ। ਨੈਚੁਰਲ ਦਾ ਮੈਂ ਸਟੇਜ ਸਰਚ ਕੀਤਾ ਗੂਗਲ 'ਤੇ, ਬੜਾ ਪਤਾ ਕੀਤਾ, ਅਮੈਰੀਕਾ ਦਾ ਕੋਈ ਸਟੇਜ ਲੱਭਾ ਮੈਨੂੰ। ਫਿਰ ਮੈਂ ਉੱਥੇ ਉਹਨਾਂ ਨੂੰ ਮੇਲ ਕੀਤਾ, ਮੈਸੇਜ ਕੀਤਾ, ਕੋਈ ਰਿਪਲਾਈ ਨਹੀਂ ਆਇਆ ਮੈਨੂੰ ਉਹਨਾਂ ਦਾ, ਕਿਉਂਕਿ ਇੰਨੀ ਛੇਤੀ ਉਹ ਵੀ ਟਰਸਟ ਨਹੀਂ ਕਰਦੇ ਸੀ। ਸਿੱਖੀ ਦਾ ਤੇ ਮਾਣ ਮੈਨੂੰ ਬਹੁਤ ਜ਼ਿਆਦਾ ਵਾ, ਜਾਂ ਮਹਾਰਾਜ ਨੇ ਸਰੂਪ ਦਿੱਤਾ ਵਾ ਇਹਨੂੰ, ਮੈਨੂੰ ਬਹੁਤ ਇਹਦੇ ਵਿੱਚ ਬੈਨੀਫਿਟ ਮਿਲਿਆ, ਮੈਨੂੰ ਬਹੁਤ ਲੋਕਾਂ ਦਾ ਪਿਆਰ ਆਸ਼ੀਰਵਾਦ ਮਿਲਿਆ ਮੈਨੂੰ। ਗੋਰੇ ਆਪ ਆ ਕੇ ਜੱਫੀ ਪਾ ਰਹੇ ਆ, ਆਪ ਆ ਕੇ ਕਲੈਪ ਕਰ ਰਹੇ ਆ। ਬਹੁਤ ਲੋਕਾਂ ਨੇ ਪਿਆਰ ਦਿੱਤਾ ਮੈਨੂੰ, ਹਰ ਜਗ੍ਹਾ ਪਿਆਰ ਦਿੱਤਾ। ਚੇਅਰਿੰਗ ਵੀ ਲੋਕੀ ਅਦਰ ਕੰਟਰੀ ਦੇ ਲੋਕੀ ਹੁੰਦੇ ਨਾ, ਉਹ ਵੀ ਵੇਖ ਕੇ, ਚਿਹਰੇ ਨੂੰ ਵੇਖ ਕੇ, ਮੇਰੇ ਦਮਾਲੇ ਨੂੰ ਵੇਖ ਕੇ ਚੇਅਰਿੰਗ ਕਰਦੇ ਆ। ਨਾਰਮਲ ਇਨਸਾਨ ਨੂੰ ਚੇਅਰਿੰਗ ਵੀ ਨਹੀਂ ਕਰਦੇ, ਮੈਂ ਵੇਖਿਆ।
ਕਾਰ ਸੇਵਾ ਵਾਲੇ ਬਾਬੇ ਉਹ ਵੀ ਕਾਫੀ ਸਪੋਰਟ ਕਰਦੇ ਜਿਹੜੇ ਸਿੰਘ।
ਹਾਂਜੀ ਹਾਂਜੀ, ਬਾਬਾ ਬਲਵਿੰਦਰ ਸਿੰਘ ਜੀ ਹੈਗੇ, ਉਹਨਾਂ ਨੇ ਵੀ ਮੈਨੂੰ ਜਾਣ ਲੱਗੇ ਆਸ਼ੀਰਵਾਦ ਦਿੱਤਾ। ਅਤੇ ਫਿਰ ਬਾਬਾ ਨਿੰਦਰ ਸਿੰਘ ਜੀ ਹੈਗੇ, ਉਹਨਾਂ ਨੇ ਵੀ ਜਾਣ ਲੱਗੇ ਆਸ਼ੀਰਵਾਦ। ਬਾਬਾ ਕੁਲਵੰਤ ਸਿੰਘ ਜੀ ਹੈਗੇ, ਉਹਨਾਂ ਨੇ ਵੀ ਸਿਰ 'ਤੇ ਹੱਥ ਰੱਖਿਆ ਸੀ।
Pro Punjab T V ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਮੈਂ ਅਮਨਦੀਪ ਸਿੰਘ ਗੜੀ ਅੱਜ ਇੱਕ ਅਜਿਹੇ ਨੌਜਵਾਨ ਦੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜਿਨੇ ਵਿਦਆਊਟ ਸਟੀਰੋਇਡ ਇੱਕ ਨੈਚੁਰਲ ਤਰੀਕੇ ਦੇ ਨਾਲ ਆਪਣੀ ਬਾਡੀ ਬਣਾਈ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਮੱਲਾਂ ਮਾਰੀਆਂ। ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਹ ਨੌਜਵਾਨ ਜਿਹੜੀ ਆਪਣੀ ਪ੍ਰੈਕਟਿਸ ਜਿਹੜੀ ਸ਼ੁਰੂ ਕਰਦਾ ਹੈ ਤੇ ਅੱਜ ਉਮਰ ਜਿਹੜੀ ਉਹਦੀ, ਤੁਸੀਂ ਜੇ ਜਦੋਂ ਸਾਡੇ ਨਾਲ ਬੈਠੇ ਦੇਖੋਗੇ ਉਸ ਨੂੰ ਤਾਂ ਉਮਰ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਪਾਓਗੇ। ਤਕਰੀਬਨ ਤੀਹ ਸਾਲ ਤੋਂ ਪਲੱਸ ਜਿਹੜੀ ਉਹਨਾਂ ਦੀ ਉਮਰ ਹੈਗੀ ਆ ਤੇ ਕਾਫੀ ਬਾਰਾਂ ਤੇਰਾਂ ਸਾਲ ਤੋਂ ਲਗਾਤਾਰ ਮਿਹਨਤ ਮਾਰ ਰਿਹਾ ਆ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਹੁੰਦਾ ਆ ਕਿ ਜਿੰਮ ਜਾਈਏ, ਨਾਲੋਂ ਨਾਲ ਆਪਾਂ ਸਿਹਤ ਬਣਾ ਲਈਏ, ਸਾਡੀ ਸਿਹਤ ਹੁਣੇ ਬਣ ਜਾਵੇ ਜਾਂ ਆਪਾਂ ਵੱਡੇ ਮੁਕਾਮ ਦੇ ਉੱਤੇ ਪਹੁੰਚ ਜਾਈਏ, ਪਰ ਨਹੀਂ, ਇਸ ਬਾਈ ਦੇ ਕੋਲੋਂ ਤੁਸੀਂ ਸਾਰੀਆਂ ਜਦੋਂ ਗੱਲਾਂ ਸੁਣੋਗੇ ਕਿਸ ਤਰ੍ਹਾਂ ਇਹਨਾਂ ਨੇ ਮਿਹਨਤ ਕੀਤੀ, ਕਿਸ ਤਰ੍ਹਾਂ ਵੱਡਾ ਮੁਕਾਮ ਹਾਸਲ ਕੀਤਾ ਤੇ ਉਹਦੇ ਨਾਲ ਨਾਲ ਬਾਡੀ ਵੀ ਜਿਹੜੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ। ਤਾਂ ਬਾਈ ਦਾ ਨਾਂ ਕਾਰਜ ਸਿੰਘ ਆ, ਮਹਾਰਾਸ਼ਟਰ ਨੰਦੇੜ ਸਾਹਿਬ ਦੇ ਵਿੱਚ ਅਸੀਂ ਬੈਠੇ ਹੋਏ ਆ ਤੇ ਬੇਸਿਕਲੀ ਜਿਹੜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰ ਲਈਏ, ਪੰਜਾਬ ਦੇ ਹੀ ਰਹਿਣ ਵਾਲੇ ਨੇ। ਪੰਜਾਬ ਦੇ ਇਹਨਾਂ ਦੇ ਪੇਰੈਂਟਸ ਜਿਹੜੇ ਉਹ ਪੰਜਾਬ ਦੇ ਨੇ। ਇੱਥੇ ਆ ਕੇ ਉਹਨਾਂ ਨੇ ਆਪਣਾ ਬਿਜ਼ਨਸ ਸੈੱਟ ਕੀਤਾ ਤੇ ਅੱਗੇ ਇਹਨਾਂ ਦਾ ਬੇਟੇ ਨੇ ਜਿਹੜਾ ਆਪਣਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ। ਕਾਰ ਸਿੰਘ ਦਾ ਚੈਨਲ ਦੇ ਉੱਤੇ ਸਵਾਗਤ ਕਰਦੇ ਬਾਈ ਜੀ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਮੈਂ ਗੱਲ ਸਟਾਰਟਿੰਗ 'ਚ ਕਹਿਣੀ ਭੁੱਲ ਗਿਆ ਦਮਾਲੇ ਵਾਲੇ ਸਿੰਘਾਂ ਨਾਲ ਜੀ, ਤੇ ਬਹੁਤ ਵਧੀਆ ਲੱਗਿਆ ਕਿ ਆਪਣੇ ਇੱਕ ਦਮਾਲੇ ਵਾਲਾ ਗੁਰੂ ਦਾ ਸਿੰਘ ਇੱਕ ਚੰਗੀ ਚੀਜ਼ ਨੂੰ, ਇੱਕ ਬਾਡੀ ਬਿਲਡਿੰਗ ਨੂੰ ਜਿਹੜਾ ਪ੍ਰਮੋਟ ਕਰ ਰਿਹਾ
ਹਾਂਜੀ ਹਾਂਜੀ ਇਹਦਾ ਵੀ ਮੈਨੂੰ ਬਹੁਤ, ਇਹ ਦਮਾਲੇ ਦਾ ਮੈਨੂੰ ਔਰ ਦਾੜੇ ਦਾ ਇੰਨਾ ਜ਼ਿਆਦਾ ਮਾਣ ਮਿਲਿਆ ਵਾ, ਜਿੱਥੇ ਵੀ ਮੈਂ ਗਿਆ ਵਾਂ, ਜਿਹੜੀ ਵੀ ਕੰਟਰੀ 'ਚ ਗਿਆ, ਬਹੁਤ ਲੋਕਾਂ ਨੇ ਪਿਆਰ ਦਿੱਤਾ ਮੈਨੂੰ। ਮੈਂ ਇਹਦਾ ਬਹੁਤ ਸਤਿਕਾਰ ਕਰਦਾ।
ਜੀ। ਬਾਈ ਜੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਸਤਾਰਾਂ ਅਠਾਰਾਂ ਸਾਲ ਦੀ ਉਮਰ ਵਿੱਚ ਬਾਡੀ ਬਿਲਡਿੰਗ ਦੀ ਸ਼ੁਰੂਆਤ ਹੋ ਜਾਂਦੀ, ਹਰ ਇੱਕ ਨੌਜਵਾਨ ਦੇ ਦਿਲ 'ਚ ਹੁੰਦਾ ਵੀ ਜਿੰਮ ਜਾਈਏ, ਚੰਗੀ ਸਿਹਤ ਬਣ ਜਾਵੇ, ਪਤਾ ਲੱਗ ਜਾਵੇ ਬੰਦੇ ਨੂੰ, ਵੀ ਲੋਕਾਂ ਨੂੰ ਪਤਾ ਲੱਗ ਜਾਵੇ ਤਿੰਨ ਚਾਰ ਮਹੀਨਿਆਂ ਵਿੱਚ ਮੁੰਡਾ ਜਿੰਮ ਜਾਂਦਾ ਹੈ ਜੀ। ਤਾਂ ਤੁਹਾਡੀ ਸ਼ੁਰੂਆਤ ਕਿਵੇਂ ਦੀ ਸੀ?
ਇੱਦਾਂ ਹੀ ਮੇਰਾ ਸਰੀਰ ਸਟਾਰਟਿੰਗ 'ਚ ਇੱਦਾਂ ਹੀ ਪਤਲਾ ਸੀ ਅਤੇ ਥੋੜ੍ਹਾ ਜਿਹਾ ਮਸਕੂਲਰ ਸੀ, ਅਤੇ ਮੈਂ ਇੱਕ ਦੋ ਤਿੰਨ ਮਹੀਨੇ ਜਿੰਮ ਮਾਰਿਆ ਅਤੇ ਥੋੜ੍ਹੇ ਥੋੜ੍ਹੇ ਮਸਲ ਫੀਲ ਹੋਣ ਲੱਗ ਗਏ ਅਤੇ ਲੋਕਾਂ ਨੇ ਜਿਸ ਤਰ੍ਹਾਂ ਮੈਨੂੰ ਬੋਲਿਆ ਕਿ ਯਾਰ ਆਹ ਸਰੀਰ ਵਧੀਆ ਤੇਰਾ, ਤੂੰ ਮਿਹਨਤ ਕਰ, ਪਤਲਾ ਸਰੀਰ ਆ, ਕਸਵਾਂ ਸਰੀਰ ਆ ਤੇਰਾ। ਇੱਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਮਿਹਨਤ ਕਰਦਾ ਰਿਹਾ, ਅੱਜ ਇਹ ਮੁਕਾਮ 'ਤੇ ਪਹੁੰਚਿਆ।
ਇਸ ਸ਼ੁਰੂਆਤੀ ਦੌਰ ਜਿਹੜਾ ਉਹ ਕਿਹੋ ਜਿਹਾ ਹੈਗਾ, ਕਿੰਨੇ ਕੁ ਸਾਲਾਂ ਦੇ ਵਿੱਚ ਤੁਹਾਡੀ ਜਿਹੜੀ ਹੈ ਕੋਈ ਸਿਹਤ ਵਧੀਆ ਨਿਕਲਣ ਲੱਗ ਪਈ?
ਮੈਂ ਸਟਾਰਟਿੰਗ ਦੇ ਵਿੱਚ ਮੈਂ ਇੱਕ ਅਠਾਰਾਂ ਸਤਾਰਾਂ ਸਾਲ ਦਾ ਸੀ ਜਦੋਂ ਮੈਂ ਆਪਣੇ ਫਰੈਂਡ ਸਰਕਲ ਹੀ ਨਾਲ ਉਹਨਾਂ ਨਾਲ ਜਿੰਮ ਜੁਮ ਜਾ ਕੇ ਜਿੰਮ ਬਹਿੰਦਾ ਸੀ ਅਤੇ ਦੇਖਦਾ ਸੀ, ਹਾਂ ਚਲੋ ਜਿੰਮ ਮਾਰਨ ਦੇ ਨਾਲ ਕੁਛ ਅਲੱਗ ਚੰਗੀ ਜਿਹੀ ਖੁਸ਼ੀ ਹੁੰਦੀ ਫੀਲ ਕਿ ਹਾਂ ਕੁਛ ਨਾਲ ਜੁੜਿਆ ਵਾ। ਅਤੇ ਇੱਦਾਂ ਹੀ ਮਿਹਨਤ ਕਰਦੇ ਗਏ ਅਤੇ ਛੇ ਮਹੀਨੇ ਜਾਂ ਸਾਲ ਭਰ 'ਚ ਸਰੀਰ 'ਚ ਥੋੜ੍ਹਾ ਜਿਹਾ ਨਿਖਾਰ ਜਿਹਾ ਆ ਗਿਆ ਅਤੇ ਕਾਫੀ ਲੋਕਾਂ ਨੇ ਵੇਖਿਆ ਕਿ ਸਰੀਰ ਮੈਂ ਬਹੁਤ ਸੋਹਣਾ ਵਾ। ਲੋਕਾਂ ਨੇ ਫਿਰ ਆਖਿਆ ਤੂੰ ਕੰਪੀਟੀਸ਼ਨ ਖੇਡ। ਮੇਰੇ ਦਿਮਾਗ 'ਚ ਉਸ ਟਾਈਮ 'ਤੇ ਹੀ ਪੈ ਗਿਆ ਸੀ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ। ਮੈਂ ਮਗਰ ਫਿਰ ਬਾਈ ਸਾਲ ਦੀ, ਇੱਕੀ ਸਾਲ ਦੀ ਉਮਰ 'ਚ ਪਹਿਲਾ ਕੰਪੀਟੀਸ਼ਨ ਖੇਡਿਆ ਸੀ ਨੰਦੇੜ ਸ਼੍ਰੀ, ਅਤੇ ਉਹਦੇ ਵਿੱਚ ਮੇਰਾ ਦੂਜਾ ਪਲੇਸ ਬੈਠਾ ਸੀ ਪਹਿਲੀ ਵਾਰ ਅਤੇ ਬਹੁਤ ਖੁਸ਼ੀ ਹੋਈ। ਇੱਦਾਂ ਹੀ ਹੌਲੀ ਹੌਲੀ ਫਿਰ ਸਟੈਪ ਬਾਏ ਸਟੈਪ ਮੈਨੂੰ ਮੇਰੇ ਜਿਹੜੇ ਕੋਚ ਮਿਲੇ। ਪਹਿਲਾਂ ਮੇਰਾ ਸ ਮੇਰਾ ਕ ਭਰਾ ਹੀ ਆ ਵੱਡਾ, ਉਹ ਹਜੇ ਯੂਕੇ 'ਚ ਆ, ਉਹ ਕੁਸ਼ਤੀ ਕਰਦਾ ਹੁੰਦਾ ਸੀ। ਮੈਂ ਉਹਨਾਂ ਕੋਲ ਸਭ ਤੋਂ ਪਹਿਲੇ ਕੋ ਕੰਟੈਕਟ 'ਚ ਆਇਆ। ਉਹਨਾਂ ਦਾ ਨਾਮ ਰਾਜ ਰਤਨ ਸਿੰਘ ਆ।
ਉਹਨਾਂ ਨੇ ਮੈਨੂੰ ਸਿਖਾਇਆ ਕਿੱਦਾਂ ਡਾਈਟ ਖਾਈਦੀ ਆ, ਕਿੱਦਾਂ ਮਿਹਨਤ ਕਰੀਦੀ ਆ, ਕਿੱਦਾਂ ਮੈਂ ਗਾ- ਮੇਰਾ ਫੈਮਿਲੀ ਦੇ ਵਿੱਚ ਕੋਈ ਹੈਗਾ ਨਹੀਂ ਸੀ ਕੋਈ ਪਲਾਵਾ, ਕੋਈ ਬਾਡੀ ਬਿਲਡਰ ਜਾਂ ਕੋਈ ਪਲੇਅਰ ਜਾਂ ਪਹਿਲਵਾਨ, ਕਿਉਂਕਿ ਸਪੋਰਟਸ 'ਚ ਸਾਡੇ ਦੂਰ ਦੂਰ ਤੱਕ ਕੋਈ ਨਹੀਂ ਹੈਗਾ ਸੀ। ਅਤੇ ਉਹ ਹੁਣ ਇੱਕ ਸਪੋਰਟਸ ਨੇ ਜਦ ਬੰਦੇ ਨੇ ਬਣਨਾ, ਉਹ ਸਪੋਰਟਸ ਦੇ ਨਾਲ ਜੁੜਨਾ ਹੀ ਪੈਂਦਾ। ਇੱਦਾਂ ਹੀ ਮਹਾਰਾਜ ਨੇ ਉਹਨਾਂ ਮਿਲਾਇਆ। ਫਿਰ ਫਿਰ ਹੌਲੀ ਹੌਲੀ ਉਸ ਤੋਂ ਬਾਅਦ ਫਿਰ ਉਹ ਬਾਹਰ ਚਲੇ ਗਏ। ਉਸ ਤੋਂ ਬਾਅਦ ਮੈਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਮਹੇਸ਼ ਤਲਰੇਜਾ ਸਰ ਆ, ਸਿੰਧੀ ਦੇ ਆ, ਜਾਲਨਾ ਰਹਿੰਦੇ ਆ, ਇੱਥੋਂ ਕੁਛ ਤਿੰਨ ਸੌ ਕਿਲੋਮੀਟਰ ਦੂਰ ਆ, ਅਤੇ ਉਹਨਾਂ ਨਾਲ ਮਿਲਿਆ ਮੈਂ। ਫਿਰ ਉਹਨਾਂ ਕੋਲ ਹਰ ਮਹੀਨੇ ਜਾਂਦਾ ਸੀ ਮੈਂ, ਹਰ ਮਹੀਨੇ ਜਾ ਕੇ ਆਪਣੀ ਸਰੀਰ ਵਿਖਾਉਣਾ, ਡਾਈਟ ਬਣਾਉਣੀ, ਵਰਕਆਊਟ ਪਲਾਨ ਬਣਾਉਣਾ। ਉੱਦਾਂ ਉਹਨਾਂ ਨਾਲ ਕਰਦੇ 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 ਮੈਂ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ, ਵੀਹ ਤੱਕ ਉਹਨਾਂ ਨਾਲ, ਹੁਣ ਤੱਕ ਵੀ ਉਹਨਾਂ ਨਾਲ ਜੁੜਿਆ ਵਾਂ। ਉਹਨਾਂ ਨਾਲ ਰਹਿੰਦੇ ਰਹਿੰਦੇ ਫਿਰ ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਮਿਸਟਰ ਨੰਦੇੜ ਸ਼੍ਰੀ ਮਾਰਿਆ, ਓਵਰਆਲ ਚੈਂਪੀਅਨ। ਫਿਰ ਦੋ ਹਜ਼ਾਰ ਪੰਦਰਾਂ 'ਚ ਮਹਾਰਾਸ਼ਟਰ ਸ਼੍ਰੀ ਮਾਰਿਆ ਮੈਂ। ਫਿਰ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਿਸਟਰ ਇੰਡੀਆ ਬਣਿਆ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਮਿਸਟਰ ਏਸ਼ੀਆ ਖੇਡਣ ਗਿਆ ਸਿੰਗਾਪੁਰ ਪਹਿਲੀ ਵਾਰ, ਅਤੇ ਫਿਰ ਬਹੁਤ ਜ਼ਿਆਦਾ ਖੁਸ਼ੀ ਹੋਈ। ਮਗਰ ਦਿੱਕਤ ਇੱਕ ਚੀਜ਼ ਦੀ ਬਹੁਤ ਜ਼ਿਆਦਾ ਆਈ ਮੈਨੂੰ ਕਿ ਮੈਂ ਜਦੋਂ ਬਾਡੀ ਬਿਲਡਿੰਗ ਕਰ ਰਿਹਾ ਸੀ ਅਤੇ ਮੈਨੂੰ ਹੁਣ ਉਨੀ ਸਮਝ ਨਹੀਂ ਹੈਗੀ ਸੀ ਬਾਡੀ ਬਿਲਡਿੰਗ ਦੀ, ਬਾਡੀ ਬਿਲਡਿੰਗ 'ਚ ਹੁੰਦਾ ਕੀ ਆ, ਕਿੱਦਾਂ ਸਰੀਰ ਬਣਦਾ ਵਾ, ਕਿੱਦਾਂ ਨਹੀਂ ਆ। ਜਦੋਂ ਮੈਂ ਥੋੜ੍ਹਾ ਥੋੜ੍ਹਾ ਬਾਹਰ ਆਇਆ, ਹੌਲੀ ਹੌਲੀ ਮੈਨੂੰ ਸਮਝ ਆਈ ਕਿ ਜੋ ਸਰੀਰ ਬਣਾਉਣਾ ਉਹਦੇ ਵਿੱਚ ਆਪਾਂ ਕੁਛ ਬਹੁਤ ਗਲਤ ਚੀਜ਼ਾਂ ਹੁੰਦੀਆਂ ਵਾ। ਮੈਡੀਸਿਨ, ਜਿੱਦਾਂ ਤੁਸੀਂ ਆਖਿਆ ਨੈਚੁਰਲ, ਨੈਚੁਰਲ ਦਾ ਮਤਲਬ ਇਹੀ ਹੈ ਕਿ ਮੈਂ ਮੈਡੀਸਿਨ ਵਗੈਰਾ ਕੋਈ ਅੱਜ ਤੱਕ ਲਈ ਨਹੀਂ ਆ, ਦਵਾਈ ਵਗੈਰਾ।
ਵੈਸੇ ਭਾਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਡੀਸਨ ਨਹੀਂ ਲਈ ਆ, ਪਰ ਬੰਦੇ ਨੂੰ ਇਹ ਤਾਂ ਜ਼ਰੂਰ ਹੁੰਦਾ ਵੀ ਸਬਰ ਜਿਹੜਾ ਬਹੁਤ ਘੱਟ ਲੋਕਾਂ 'ਚ ਹੁੰਦਾ ਹੈ, ਤਾਂ ਕਦੇ ਮ- ਮਨ ਦੇ ਵਿੱਚ ਇਦਾਂ ਦਾ ਕਦੇ ਖਿਆਲ ਆਇਆ ਸੀਗਾ ਕਿ ਵੀ ਭਾਈ ਵਰਤ ਕੇ ਦੇਖ ਲੈਂਦੇ, ਕੋਈ ਗੱਲ ਨਹੀਂ, ਛੇਤੀ ਸਰੀਰ ਬਣ ਜੂ?
ਬੜੀ ਵਾਰ ਭਾਜੀ, ਬੜੀ ਵਾਰ ਇੰਨੇ ਹੌਸਲੇ ਟੁੱਟੇ, ਬੜੀ ਵਾਰ ਮੇਰੀ ਹਿੰਮਤ ਟੁੱਟੀ ਕਿ ਯਾਰ ਮੈਂ ਹੁਣ ਇੱਕੋ ਹੀ ਸਾਈਜ਼, ਇੱਕੋ ਹੀ weight ਲੈ ਕੇ ਮੈਂ ਤਿੰਨ ਤਿੰਨ ਸਾਲ ਤੱਕ ਮਿਹਨਤ ਕਰਦਾ ਰਿਹਾ ਇੱਕ ਇੱਕ ਕਿਲੋ ਭਾਰ ਵਧਾਉਣ ਵਾਸਤੇ। ਜਿਹੜੇ ਡੋਪਿੰਗ ਵਾਲੇ ਸੀ, ਜਿਹੜੇ ਡੋਪਿੰਗ ਵਾਲੇ ਬੰਦੇ ਹੁੰਦੇ ਸੀ, ਉਹ ਦੋ ਤਿੰਨ ਮਹੀਨਿਆਂ 'ਚ ਪੰਜ ਪੰਜ ਛੇ ਛੇ ਕਿਲੋ ਵਧਾ ਲੈਂਦੇ ਹੁੰਦੇ ਸੀ। ਇੰਨੇ ਮਤਲਬ ਉਨੀ ਦੀ ਸਰੀਰ ਦੇ ਉੱਤੇ ਡੋਪਿੰਗ ਅਸਰ ਕਰਦੀ ਸੀ। ਉਹ ਜਿਹੜੇ ਘੋੜਿਆਂ ਨੂੰ ਦੇਣ ਵਾਲੇ, ਮੱਝਾਂ ਨੂੰ ਦੇਣ ਵਾਲੇ ਟੀਕੇ ਹੁੰਦੇ ਨਾ, ਉਹ ਜ਼ਿਆਦਾ ਲਾਉਂਦੇ ਹੁੰਦੇ ਸੀ। ਮੈਨੂੰ ਜ਼ਿਆਦਾ ਕੋਈ ਮਾਲੂਮਾਤ ਨਹੀਂ ਹੈਗੀ ਉਹਦੀ।
ਮਤਲਬ ਜਦੋਂ ਨਾਲ ਦੇ ਫਿਰ ਨੌਜਵਾਨ ਏਦਾਂ ਇੱਕਦਮ ਸਿਹਤ ਬਣਾ ਲੈਂਦੇ ਸੀ, ਮਨ ਦੇ ਵਿੱਚ ਤਾਂ ਕਦੇ ਆਉਂਦਾ ਨਾ ਯਾਰ ਵੀ ਕਰ ਸਿਆ ਕੀ ਕਰੀ ਜਾਂਦਾ ਯਾਰ, ਕਰੀਏ ਕੁਛ, ਕਿੱਥੇ ਸਾਲ ਬਾਅਦ ਚੋਂ ਕਿਲੋ weight ਵਧਣਾ?
ਹਾਂਜੀ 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 ਬਹੁਤ ਜ਼ਿਆਦਾ ਮਨ ਦੁਖੀ ਹੋਇਆ, ਮਗਰ ਮਹਾਰਾਜ ਦੀ ਇੰਨੀ ਕਿਰਪਾ ਸੀ, ਇੰਨਾ ਮਹਾਰਾਜ ਦਾ ਆਸ਼ੀਰਵਾਦ ਸੀ ਸਿਰ 'ਤੇ ਕਿ ਮੈਂ ਮਿਹਨਤ ਮੇਰੀ ਇੰਨੀ ਜ਼ਿਆਦਾ ਹੀ ਵਧੀਆ ਸੀ ਕਿ ਮੈਂ ਉਹਨਾਂ ਨੂੰ ਵੀ ਟੱਕਰ ਦੇ ਦਿੰਦਾ ਸੀ। ਉਹਨਾਂ ਨੇ ਵੀ ਮੈਨੂੰ ਮੈਨੂੰ ਕਈ ਸਾਲ ਤੱਕ ਉਹਨਾਂ ਨੇ ਮੈਨੂੰ ਪਿਛਾਂਹ ਨਹੀਂ ਛੱਡ ਸਕੇ। ਇੰਨੀ ਮਿਹਨਤ, ਮਤਲਬ ਮਹਾਰਾਜ ਦੀ ਇੰਨਾ ਆਸ਼ੀਰਵਾਦ ਸੀ ਮੇਰੇ ਨਾਲ। ਜਿਹੜਾ ਮੇਰਾ ਕੋਚ ਸੀ ਮਹੇਸ਼ ਤਲਰੇਜਾ ਸਰ ਸੀ ਜਿਹੜੇ ਮੇਰੇ, ਉਹਨਾਂ ਨੇ ਉਹਨਾਂ ਨੂੰ ਕਾਫੀ ਗਾਈਡੈਂਸ ਸੀ ਇਸ ਬਾਰੇ, ਚੀਜ਼ ਦੇ ਬਾਰੇ। ਉਹਨਾਂ ਨੇ ਮੈਨੂੰ ਬਹੁਤ ਸੰਭਾਲਿਆ ਕਿ ਤੂੰ ਨੈਚੁਰਲ ਕਰ, ਨੈਚੁਰਲੀ ਕਰ, ਐਸਿਡ ਮੈਡੀਸਿਨ ਲੈ ਕੇ ਕੁਝ ਮਤਲਬ ਨਹੀਂ ਹੈ। ਚੱਲ ਲੈ ਵੀ ਲਈ ਤੂੰ ਮੈਡੀਸਿਨ, ਵੱਡਾ ਸਰੀਰ ਬਣ ਗਿਆ, ਉਹ ਤੋਂ ਬਾਅਦ ਕੀ ਕੀ ਮਿਲੂਗਾ ਤੈਨੂੰ? ਸਾਰੀ ਜ਼ਿੰਦਗੀ ਸਰੀਰ ਨੂੰ ਸੰਭਾਲਣਾ ਹੀ ਪੈਣਾ, ਇਲਾਜ ਹੀ ਕਰਨਾ ਪੈਣਾ, ਪਰਿਵਾਰ ਦਾ ਮਨ ਦੁਖੀ, ਸਾਰਿਆਂ ਦਾ ਮਨ ਦੁਖੀ। ਅਤੇ ਇਸ ਕਰਕੇ ਫਿਰ ਮਨ ਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਜੋ ਮੈਂ ਇੱਕ ਸਰੀਰ ਬਣਾ ਲਿਆ ਲੈਵਲ 'ਤੇ ਨਾ, ਅਤੇ ਲੋਕ ਕਹਿੰਦੇ ਸੀ, ਵਿਸ਼ਵਾਸ ਨਹੀਂ ਕਰਦੇ ਸੀ ਤੂੰ ਨੈਚੁਰਲ ਆ, ਵਿਸ਼ਵਾਸ ਨਹੀਂ ਕਰਦੇ। ਉਹਨਾਂ ਫਿਰ ਅੰਦਰ ਮਨ 'ਚ ਖੁਸ਼ੀ ਹੁੰਦੀ ਕਿ ਯਾਰ ਮੈਂ ਕੁਛ ਕੁਛ ਯੂਨਿਕ ਕੀਤਾ ਵਾ, ਮੈਂ ਇਹਨੂੰ ਹੋਰ ਕੰਟੀਨਿਊ ਰੱਖੂੰਗਾ। ਫਿਰ ਮੈਂ ਬੜਾ ਸਰਚ ਕੀਤਾ ਵਰਲਡ ਲੈਵਲ ਦੇ ਵਿੱਚ ਕਿ ਨੈਚੁਰਲ ਬਾਡੀ ਬਿਲਡਿੰਗ ਦਾ ਕੋਈ ਸਟੇਜ ਹੈਗਾ ਕਿ ਨਹੀਂ ਹੈਗਾ। ਇਹ ਮੈਨੂੰ ਬਹੁਤ ਤਕਲੀਫ ਹੋਈ ਕਿ ਮੈਂ ਜਿੱਥੇ ਵੀ ਜਾਵਾਂ, ਉੱਥੇ ਵੱਡੇ ਲੈਵਲ 'ਤੇ, ਇੰਡੀਆ ਲੈਵਲ 'ਤੇ ਤੇ ਮੈਨੂੰ ਕੋਈ ਹੁਣ ਇੰਡੀਆ ਲੈਵਲ 'ਤੇ ਲੋਕੀ ਇੰਨੇ ਵੱਡੇ ਵੱਡੇ ਆਉਂਦੇ ਸੀ ਮੈਡੀਸਿਨ ਵਾਲੇ, ਉਹਨਾਂ ਸਾਹਮਣੇ ਮੈਂ ਨਹੀਂ ਟਿਕ ਪਾਉਂਦਾ ਸੀ। ਹੁਣ ਮੈਂ ਕਰਦਾ ਸੀ ਨੈਚੁਰਲ ਲੈਵਲ ਤੇ ਨੈਚੁਰਲ ਦਾ ਮੈਂ ਸਟੇਜ ਸਰਚ ਕੀਤਾ ਗੂਗਲ 'ਤੇ, ਬੜਾ ਪਤਾ ਕੀਤਾ, ਅਮਰੀਕਾ ਦਾ ਕੋਈ ਸਟੇਜ ਲੱਭਾ ਮੈਨੂੰ। ਫਿਰ ਮੈਂ ਉੱਥੇ ਉਹਨਾਂ ਨੂੰ ਮੇਲ ਕੀਤਾ, ਮੈਸੇਜ ਕੀਤਾ, ਕੋਈ ਰਿਪਲਾਈ ਨਹੀਂ ਆਇਆ ਮੈਨੂੰ ਉਹਨਾਂ ਦਾ, ਕਿਉਂਕਿ ਇੰਨੀ ਛੇਤੀ ਉਹ ਵੀ ਟਰਸਟ ਨਹੀਂ ਕਰਦੇ ਸੀ ਕਿਸੇ ਅਦਰ ਇੰਟਰ ਅਦਰ ਕੰਟਰੀ ਦੇ ਬੱਚਿਆਂ ਦੇ ਪਲੇਅਰਾਂ ਦੇ। ਫਿਰ ਮੈਨੂੰ ਆਸਟ੍ਰੇਲੀਆ ਦੇ ਇੱਕ ਸਰ ਆ, ਮਨੋਜ ਸਰ, ਉਹ ਕੋਚ ਵੀ ਆ, ਉਹਨਾਂ ਨਾਲ ਮੈਂ ਕੰਟੈਕਟ ਕੀਤਾ। ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਜਾਣਿਆ, ਵਿਸ਼ਵਾਸ ਕੀਤਾ ਮੇਰੇ 'ਤੇ। ਫਿਰ ਉਹਨਾਂ ਨੇ ਮੈਨੂੰ ਆਫਰ ਲੈਟਰ ਘੱਲਿਆ, ਤੂੰ ਵਰਲਡ ਲੈਵਲ ਆ ਕੰਪੀਟੀਸ਼ਨ ਆ ਨਿਊਜ਼ੀਲੈਂਡ 'ਚ ਅਗਸਤ ਦੇ ਮਹੀਨੇ 'ਚ, ਤੂੰ ਖੇਲ। ਉਹਨਾਂ ਨੇ ਫਿਰ ਮੈਨੂੰ ਟ੍ਰੇਨਡ ਵੀ ਕੀਤਾ। ਉੱਥੋਂ ਦੀ ਜੋ ਹੁਣ ਅੱਜ ਦੇ ਸਮੇਂ ਦੀ ਡਾਈਟ ਚੱਲ ਰਹੀ ਆ, ਉਹਨਾਂ ਦੀ ਡਾਈਟ ਦੇ ਥਰੂ ਮੈਂ ਅਗਾਂਹ ਵਧਿਆ, ਮੈਨੂੰ ਕਾਫੀ ਵਧੀਆ ਰਿਜ਼ਲਟ ਆਏ। ਫਿਰ ਉਹ ਮੈਂ ਸਟੇਜ 'ਤੇ ਗਿਆ, ਮਹਾਰਾਜ ਦੀ ਇੰਨੀ ਕਿਰਪਾ ਹੋਈ, ਇੰਨਾ ਆਸ਼ੀਰਵਾਦ ਮਹਾਰਾਜ ਦਾ ਸਾਥ ਨਾਲ ਹੀ ਕਿ ਉੱਥੇ ਮੈਂ ਗਰੁੱਪ ਫਸਟ 'ਤੇ ਆਇਆ ਹੀ ਆਇਆ, ਓਵਰਆਲ ਚੈਂਪੀਅਨ ਆਇਆ। ਓਵਰਆਲ ਚੈਂਪੀਅਨ ਆਉਣ ਤੋਂ ਬਾਅਦ ਮੈਨੂੰ ਪ੍ਰੋ ਕਾਰਡ ਵੀ ਮਿਲ ਗਿਆ। ਪ੍ਰੋ ਕਾਰਡ ਦਾ ਇਹ ਬੈਨੀਫਿਟ ਆ ਕਿ ਹੁਣ ਪ੍ਰੋ ਕਾਰਡ ਮਿਲਣ ਤੋਂ ਬਾਅਦ ਆਲ ਓਵਰ ਵਰਲਡ 'ਚ ਜਿਹੜੇ ਜਿਹੜੇ ਪ੍ਰੋ ਕਾਰਡ ਮਿਲਦੇ ਆ, ਉਹਨਾਂ ਦਾ ਪ੍ਰੋ ਸ਼ੋਅ ਹੁੰਦਾ ਹੈ। ਹੁਣ ਇਸ ਸਾਲ ਮੈਂ ਪ੍ਰੋ ਸ਼ੋਅ ਖੇਡਣ ਜਾਵਾਂਗਾ, ਪ੍ਰੋ ਸ਼ੋਅ 'ਚ ਮੈਂ ਫਸਟ, ਸੈਕਿੰਡ, ਥਰਡ ਆਉਂਦਾ ਵਾਂ ਅਤੇ ਫਿਰ ਮੈਂ ਓਲੰਪੀਆ ਖੇਡਣ ਵਾਸਤੇ ਜਾਵਾਂਗਾ।
ਜੀ, ਬਹੁਤ ਵਧੀਆ ਖੁਸ਼ੀ ਦੀ ਗੱਲ ਆ ਬਾਈ ਜੀ। ਘਰਦਿਆਂ ਦੀ ਜੇ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦਾ ਸਪੋਰਟ ਰਿਹਾ? ਕਿਉਂਕਿ ਜਦੋਂ ਪਰਿਵਾਰਕ ਦੀ ਗੱਲ ਕਰ ਲਈਏ, ਅੱਜ ਕੱਲ੍ਹ ਤਾਂ ਰੁਜ਼ਗਾਰ ਜਾਂ ਫਿਰ ਕੰਮ ਕਿੱਤੇ ਦੇ ਵਿੱਚ ਜ਼ਿਆਦਾ ਆਉਂਦਾ ਵੀ ਚਲੋ ਬੱਚਾ ਸਾਡਾ ਕਿੱਤੇ ਦੇ ਵਿੱਚ ਜੁੜ ਜਾਵੇ, ਹਨਾ? ਤਾਂ ਲੰਬਾ ਸਮਾਂ ਤੁਸੀਂ ਬੋਡੀ ਬਣਾਉਣ ਨੂੰ ਲਾਇਆ ਆ, ਤਾਂ ਘਰਦਿਆਂ ਨੇ ਕਿਹ ਕਿਹੋ ਜਿਹੀ ਸਪੋਰਟ ਸੀ ਘਰਦਿਆਂ ਦੀ?
ਘਰਦਿਆਂ ਦਾ ਮਨ ਤੇ ਬਹੁਤ ਦੁਖਦਾ ਸੀ ਕਿ ਮੈਂ ਇੰਨੇ ਸਾਲ ਤੋਂ ਪੈਸਾ ਲਾ ਰਿਹਾ ਹੀ ਲਾ ਰਿਹਾ ਵਾਂ, ਕਿਉਂਕਿ ਬਾਡੀ ਬਿਲਡਿੰਗ ਵਿੱਚ ਕੁਛ ਪੈਸਾ ਹੁੰਦਾ ਨਹੀਂ ਆ ਅਤੇ ਸਪੋਰਟ ਕਰਨ ਵਾਲਾ ਵੀ ਇੰਨੇ ਕੋਈ ਗੌਰਮੈਂਟ ਵਗੈਰਾ ਵੀ ਇੰਨਾ ਨਹੀਂ ਸੀ ਬੈਨੀਫਿਟ ਕੁਛ, ਅਤੇ ਲੱਗਦਾ ਸੀ ਉਹਨਾਂ ਦਾ ਮਨ ਤਾਂ ਦੁਖਦਾ ਸੀ ਕਿ ਬੱਚਾ ਸਪੋਰਟਸ ਖੇਡ ਰਿਹਾ ਵਾ, ਜਿੱਤ ਕੇ ਆ ਰਿਹਾ, ਮੈਡਲ ਲਿਆ ਰਿਹਾ, ਮਗਰ ਪ੍ਰਾਈਜ਼ ਵਗੈਰਾ ਕੁਛ ਨਹੀਂ ਆ ਰਿਹਾ, ਪੈਸਾ ਜਾ ਰਿਹਾ ਜਾ ਰਿਹਾ। ਮਗਰ ਉਹਨਾਂ ਨੂੰ ਇੱਕ ਚੀਜ਼ ਦੀ ਖੁਸ਼ੀ ਸੀ ਕਿ ਬੱਚਾ ਦੁਕਾਨ ਦੁਕਾਨ ਵੀ ਸਾਂਭਦਾ ਵਾ। ਮੈਂ ਮੇਰਾ ਕੰਮ ਕੰਪਲਸਰੀ ਮੇਰਾ ਰੂਟੀਨ ਸੀ ਕਿ ਛੇ ਘੰਟੇ ਦੁਕਾਨ 'ਤੇ ਬਹਿਣਾ ਤੇ ਬਹਿਣਾ ਹੀ ਬਹਿਣਾ।
ਇੱਕ ਇੰਟਰਨੈਸ਼ਨਲ ਲੈਵਲ ਦਾ ਖਿਡਾਰੀ, ਉਹ ਨਾਲ ਦੁੱਧ ਵੀ ਵੇਚਦਾ ਆ।
ਹਾਂਜੀ, ਦੁੱਧ ਵੀ ਵੇਚਦਾ ਸੀ, ਚਾਹ ਵੀ ਬਣਾਉਂਦਾ ਸੀ, ਮੈਂ ਹਰ ਚੀਜ਼ ਬਣਾ ਲੈਂਦਾ ਵਾਂ, ਕੁਕਿੰਗ ਦਾ ਮੈਨੂੰ ਸਾਰਾ ਕੁਛ ਆਉਂਦਾ ਵਾ। ਅਤੇ ਮੈਂ ਛੇ ਸੱਤ ਘੰਟੇ ਦੁਕਾਨ 'ਤੇ ਬਹਿਣਾ ਹੀ ਬਹਿਣਾ, ਅਤੇ ਇਸ ਕਰਕੇ ਡੈਡੀ ਨੇ ਕਦੀ ਅੱਜ ਤੱਕ ਨਾ ਨਹੀਂ ਕੀਤੀ ਤੂੰ ਕਿੰਨਾ ਪੈਸਾ ਲਾ ਰਿਹਾ। ਲਓ ਚਲੋ ਲਾ ਰਿਹਾ ਅਤੇ ਸਰੀਰ 'ਤੇ ਲਾ ਰਿਹਾ, ਡੈਡੀ ਨੂੰ ਇਹ ਖੁਸ਼ੀ ਹੁੰਦੀ ਸੀ ਅਤੇ ਇਹ ਥੋੜ੍ਹਾ ਜਿਹਾ ਮਨ ਨੂੰ ਖੁਸ਼ੀ ਰਹਿੰਦੀ ਸੀ ਡੈਡੀ ਨੂੰ, ਥੋੜ੍ਹਾ ਜਿਹਾ ਉਹਨਾਂ ਹੌਸਲਾ ਮਿਲਦਾ ਸੀ ਡੈਡੀ ਨੂੰ। ਉਹਨੇ ਕਦੀ ਕਵਾਰ ਮਨ 'ਚ ਮੂੰਹ 'ਚ ਨਿਕਲਦਾ ਰਹਿੰਦਾ ਸੀ, ਤੂੰ ਕੀ ਕਰ ਰਿਹਾ ਵਾ, ਆਵੇ ਕਬੱਡੀ ਦੇ ਪਲੇਅਰ ਬੁਲਟ ਲੈ ਆਏ।
ਕਦੇ ਕਦੇ ਝਿੜਕਾ ਝੁੜਕਾ ਪਈਆਂ, ਕਦੇ ਲੜਾਈ ਲੜੂਈ, ਮਤਲਬ ਥੋੜਾ ਬਹੁਤਾ ਨਾ?
ਹਾਂਜੀ, ਪਈਆਂ ਵਿੱਚ ਝਿੜਕਾਂ ਪਈਆਂ ਵਾ। ਫਿਰ ਮਨ ਨੂੰ
ਕਦੇ ਕਦੇ ਫਿਰ ਮਨ ਦੁਖੀ ਵੀ ਅੰਦਰ ਜਾ ਕੇ ਰੋਏ ਵੀ ਆ ਕਦੇ?
ਬਹੁਤ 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 ਮਨ ਦੁਖੀ ਹੋਇਆ, ਕਿਉਂਕਿ ਬਾਹਰ ਦੇ ਲੋਕੀ ਕਹਿੰਦੇ ਕਹਿੰਦੇ ਸੀ, ਪਰਿਵਾਰ ਦਾ ਕੋਈ ਕਹਿ ਦਿੰਦਾ ਸੀ ਤੇ ਥੋੜ੍ਹਾ ਜਿਹਾ ਮਨ ਬਹੁਤ ਦੁਖ ਜਾਂਦਾ ਹੁੰਦਾ ਸੀ। ਹਾਂਜੀ।
ਜੀ। ਤੇ ਫਿਰ ਬਾਈ ਜੀ, ਉਹਦੇ ਬਾਅਦ ਵਿੱਚ ਹੁਣ ਇਸ ਵੇਲੇ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈਗੀ ਆ? ਦਮਾਲਾ ਵੀ ਜਿੱਦਾਂ ਤੁਸੀਂ ਬੰਨ੍ਹਦੇ, ਜਦੋਂ ਤੁਸੀਂ ਜਾਂਦੇ ਹੋ ਤਾਂ ਦਮਾਲਾ ਬੰਨ੍ਹ ਕੇ ਕਰਦੇ ਹੋ ਜਾਂ ਫਿਰ?
ਹਾਂਜੀ, ਦਮਾਲਾ ਮੈਂ ਬੰਨ੍ਹ ਕੇ ਹੀ ਕਰਦਾ ਹਾਂ ਉੱਦਾਂ, ਮਗਰ ਮੈਂ ਉੱਥੇ ਹਜ਼ੂਰੀ ਪਗੜੀ ਆਉਂਦੀ ਸਾਡੇ ਇੱਥੇ ਹਜ਼ੂਰ ਸਾਹਿਬ 'ਚ ਪਗੜੀ ਬੰਨ੍ਹੀ ਜਾਂਦੀ ਆ, ਉਹਨਾਂ ਚਿਹਰਾ ਨਾ ਥੋੜ੍ਹਾ ਸਲਿਮ ਹੋ ਜਾਂਦਾ ਵਾ। ਅਤੇ ਉਹ ਹਜ਼ੂਰੀ ਪਗੜੀ ਮੈਨੂੰ ਐਂ ਲੱਗਦਾ ਕਿ ਮੇਰੇ ਲਈ, ਮੈਂ ਜਦੋਂ ਵੀ ਬੰਨ੍ਹ ਕੇ ਕੰਪੀਟੀਸ਼ਨ ਖੇਡਿਆ, ਮੈਨੂੰ ਹਰ ਵਾਰੀ ਜਿੱਤ ਹੀ ਮਿਲੀ ਆ, ਅਤੇ ਮੈਂ ਇਸ ਇਸ ਲਈ ਹਮੇਸ਼ਾ ਹੀ ਹਜ਼ੂਰੀ ਪਗੜੀ ਬੰਨ੍ਹ ਕੇ ਕੰਪੀਟੀਸ਼ਨ ਕੀਤਾ। ਇਸ ਵਾਰ ਕੋਸ਼ਿਸ਼ ਕਰਾਂਗਾ ਦਮਾਲਾ ਬੰਨ੍ਹ ਕੇ ਵੀ ਖੇਡਾਂਗਾ।
ਇੱਕ ਸਿੱਖ ਦੀ ਪਹਿਚਾਣ ਵੀ ਤੁਸੀਂ ਪੂਰੇ ਵਰਲਡ 'ਚ ਦੇ ਰਹੇ ਹੋ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਸਿੱਖੀ ਦਾ ਤੇ ਮਾਣ ਮੈਨੂੰ ਬਹੁਤ ਜ਼ਿਆਦਾ ਵਾ, ਜਾਂ ਮਹਾਰਾਜ ਨੇ ਸਰੂਪ ਦਿੱਤਾ ਵਾ ਇਹਨੂੰ, ਮੈਨੂੰ ਬਹੁਤ ਇਹਦੇ ਵਿੱਚ ਬੈਨੀਫਿਟ ਮਿਲਿਆ, ਮੈਨੂੰ ਬਹੁਤ ਲੋਕਾਂ ਦਾ ਪਿਆਰ ਆਸ਼ੀਰਵਾਦ ਮਿਲਿਆ ਮੈਨੂੰ।
ਪਰਿਵਾਰ ਨੂੰ ਵੀ ਬਹੁਤ ਇੱਦਾਂ ਵਾਹਵਾਹੀ ਮਿਲੀ। ਹੁਣ ਆਹ ਜਿੱਤਣ ਦੇ ਆਉਣ ਤੋਂ ਬਾਅਦ ਕਾਫੀ ਵੀਡੀਓ ਵਾਇਰਲ ਹੋਈਆਂ ਨਿਊਜ਼ ਇੰਸਟਾ 'ਤੇ ਤੇ ਕਾਫੀ ਯਾਤਰੂ ਲੋਕ ਆਉਂਦੇ ਸੀ, ਕਾਫੀ ਦੁਕਾਨ 'ਤੇ ਆ ਕੇ ਮਿਲਦੇ ਸੀ, ਡੈਡੀ ਨੂੰ ਵੀ ਪਿਆਰ ਦਿੰਦੇ ਸੀ, ਉਹਨਾਂ ਨਾਲ ਹੋਰ ਸੀਨਾ ਚੌੜਾ ਹੋ ਜਾਂਦਾ ਸੀ।
ਅੱਛਾ ਭਾਜੀ, ਅ, ਜਿਸ ਤਰ੍ਹਾਂ ਡੋਪ ਟੈਸਟ ਦੀ ਡੋਪ ਦੀ ਆਪਾਂ ਗੱਲ ਕਰਦੇ ਕਿ ਬੰਦਾ ਸਟੀਰੋਇਡ ਵਗੈਰਾ ਲੈ ਕੇ, ਜ਼ਿਆਦਾਤਰ ਹੁਣ ਪੰਜਾਬ 'ਚ ਤਾਂ ਇਹ ਚੀਜ਼ ਜ਼ਿਆਦਾ ਚੱਲਦੀ ਹੈਗੀ ਆ, ਤਾਂ ਉਹਦੇ ਕੀ ਉਹਦੇ ਵਿੱਚ ਕੀ ਕੀ ਹੁੰਦਾ ਹੈ ਤੇ ਕੀ ਕੀ ਨੁਕਸਾਨ ਜਿਹੜੇ ਆ ਉਹਦੇ ਆਉਣ ਵਾਲੇ ਸਮੇਂ 'ਚ, ਜਾਂ ਤੁਹਾਡਾ ਕੋਈ ਇਸ ਤਰ੍ਹਾਂ ਦਾ ਕੋਈ ਤੁਹਾਡੇ ਜਾਣਕਾਰ ਹੋਵੇ ਵੀ ਉਹਨੇ ਲੈਂਦਾ ਰਿਹਾ ਹੋਵੇ ਲੰਬੇ ਸਮੇਂ ਤੋਂ, ਉਹਦੇ ਹਾਲਾਤ ਕੀ ਬਣ ਗਏ ਨੇ?
ਹਾਂਜੀ, ਮੈਡੀਸਿਨ ਨਾ ਬੜੇ ਤਰ੍ਹਾਂ ਦੀ ਆਉਂਦੀ ਆ, ਮੈਨੂੰ ਬਸ ਦੋ ਤਿੰਨ ਤਰ੍ਹਾਂ ਤਰੀਕਾਂ ਦੇ ਚੀਜ਼ਾਂ ਪਤਾ ਵਾ। ਜਿਸ ਤਰ੍ਹਾਂ ਆਪਣੇ ਟੈਸਟੋਸਟੇਰੋਨ ਲੈਵਲ ਹੁੰਦੇ ਨਾ, ਉਹ ਨਾ ਬਾਹਰੋਂ ਹੀ ਇੰਪੋਰਟ ਕਰਦੇ ਬਾਡੀ ਦੇ ਅੰਦਰ, ਬਹੁਤ ਸਾਰੇ ਲੈਵਲ ਨਾਲ ਲੈਂਦੇ ਆ। ਜਿਹੜੇ ਆਪਣੇ ਬਣਦੇ ਉਹ ਤਾਂ ਠੀਕ ਹੀ ਆ, ਮਗਰ ਬਾਹਰੋਂ ਵੀ ਲੈਂਦੇ ਆ। ਫਿਰ ਉਹ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਐਨਾਬੋਲ ਡੈਨਾਬੋਲ ਇੱਦਾਂ ਕੁਛ ਹੁੰਦਾ ਵਾ, ਜਿੰਨਾ ਸਰੀਰ ਬਹੁਤ ਜ਼ਿਆਦਾ ਮਸਲ ਅੰਦਰ ਜੀ ਜਿਹੜੇ ਆਪਣਾ ਸਿਸਟਮ ਹੈਗਾ ਨਾ, ਇਹ ਨਾਰਮਲ ਤਰੀਕੇ ਤੋਂ ਮੈਂ ਕਹਿੰਦਾ ਵਾ ਵੀਹ ਪਰਸੈਂਟ ਤੀਹ ਪਰਸੈਂਟ ਹੋਰ ਫਾਸਟ ਹੋ ਜਾਂਦਾ ਵਾ। ਹੁਣ ਸੋਚੋ ਜਿਹੜਾ ਨਾਰਮਲ ਸਿਸਟਮ ਵੀਹ ਤੀਹ ਪਰਸੈਂਟ ਫਾਸਟ ਹੋ ਗਿਆ, ਉਹਦਾ ਕੀ ਹਾਲ ਹੋਣਾ ਅੰਦਰ, ਲੀਵਰ, ਕਿਡਨੀ ਤੇ ਸਾਰਿਆਂ ਦਾ ਅਸਰ ਪੈਂਦਾ ਵਾ। ਇਹ ਨਾਲ ਡੋਪਿੰਗ ਦੇ ਚੀਜ਼ਾਂ ਲੈਂਦੇ ਨਾ, ਇਹਨੂੰ ਆਪਣਾ ਸੇਫਟੀ ਵਾਸਤੇ ਨਾਲ ਇਹਨਾਂ ਨੂੰ ਗੋਲੀਆਂ ਖਾਣਾ ਜ਼ਰੂਰੀ ਪੈਂਦੀਆਂ ਪੈਂਦੀਆਂ ਵਾ ਕਿ ਕਿਡਨੀ ਦੇ ਵਾਸਤੇ ਸੇਫਟੀ ਵਾਸਤੇ, ਲੀਵਰ ਵਾਸਤੇ ਸੇਫਟੀ ਵਾਸਤੇ ਸਾਰਾ ਕੁਝ ਖਾਣਾ ਪੈਂਦਾ। ਇਹ ਖਾ ਕੇ ਵੀ ਇਹਨਾਂ ਨੂੰ ਬਾਅਦ 'ਚ ਇੱਕ ਤੀਹ ਚਾਲੀ ਸਾਲ ਉਮਰ ਦੇ ਬਾਅਦ ਇਹਨਾਂ ਨੂੰ ਨੁਕਸਾਨ ਮਿਲਦੇ ਹੀ ਮਿਲਦੇ ਆ। ਅੱਜ ਤੁਸੀਂ ਵੇਖਿਆ ਹੋਣਾ ਕਿੰਨੇ ਸਾਰੇ ਜਿੰਮ ਦੇ ਅੰਦਰ ਹਾਰਟ ਅਟੈਕ ਹੁੰਦੇ ਆ, ਕਾਫੀ ਸਾਰੇ ਬਾਡੀ ਬਿਲਡਰ ਤੁਸੀਂ ਸੁਣੇ ਹੋਣੇ ਆ ਸਟੇਜ ਦੇ ਉੱਤੇ ਹਾਰਟ ਅਟੈਕ ਆ ਕੇ ਮਰ ਗਏ, ਹੈ ਨਾ ਜੀ। ਇੱਕ ਕਿਸੇ ਦਾ ਵੇਖਿਆ ਤੁਸੀਂ ਹਾਰਟ ਕਾਫੀ ਵੱਡਾ ਹੋ ਗਿਆ, ਬਾਹਰ ਦੇਸ਼ਾਂ ਤੁਸੀਂ ਨਿਊਜ਼ ਸੁਣਦੇ ਰਹਿੰਦੇ ਹੋਣੇ। ਇਹ ਸਾਰੇ ਚੀਜ਼ਾਂ ਡੋਪਿੰਗ ਦੇ ਨਾਲ ਹੁੰਦੀਆਂ ਭਾਜੀ।
ਜੀ ਜੀ ਤੇ ਭਾਜੀ, ਤੁਸੀਂ ਫਿਰ ਕਿਹੋ ਜਿਹੀ ਡਾਈਟ ਰੱਖਦੇ ਹੋ ਜੀ?
ਡਾਈਟ ਭਾਜੀ ਮੇਰਾ ਤੇ ਜ਼ਿਆਦਾਤਰ ਇਹੀ ਹੁੰਦਾ, ਵੈਜੀਟੇਬਲਸ ਹੁੰਦੇ ਆ, ਤਿੰਨ ਚਾਰ ਮੀਲਸ ਮੇਰੀ ਮੇਨ ਵੈਜੀਟੇਬਲਸ ਹੁੰਦੇ ਆ, ਫਿਰ ਕੁਛ ਡਰਾਈ ਫਰੂਟਸ ਹੁੰਦੇ ਆ। ਅਤੇ ਮੈਂ ਜਿਸ ਤਰ੍ਹਾਂ ਹੁਣ ਥੋੜ੍ਹਾ ਵਾਲਾ ਪ੍ਰੋਟੀਨ ਅਗਰ ਕ ਬਰਾਬਰ ਲੈਵਲ 'ਚ ਕਰਨਾ ਵਾ ਕੰਪੀਟੀਸ਼ਨ ਦੇ ਵਿੱਚ, ਅਤੇ ਮੈਂ ਥੋੜ੍ਹਾ ਜਿਹਾ ਆਪਣਾ ਐਗਸ ਵਗੈਰਾ ਵੀ ਲੈ ਲੈਂਦਾ ਵਾ। ਹਾਂਜੀ।
ਜੀ, ਮਤਲਬ ਨਾਰਮਲ ਹੀ ਰੱਖਦੇ ਹੋ ਤੁਸੀਂ ਜਦੋਂ? ਅ,
ਹਾਂਜੀ ਹਾਂਜੀ, ਨੋਰ ਨਹੀਂ, ਕੰਪੀਟੀਸ਼ਨ ਦੇ ਸਟੇਜ ਦੇ ਟਾਈਮ 'ਤੇ। ਨਾਰਮਲ ਟਾਈਮ 'ਤੇ ਤਾਂ ਫਿਰ ਮੈਂ ਆਪਣਾ ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਸਲਾਦ ਹੋ ਗਿਆ, ਠੀਕ ਹੈ ਜੀ।
ਅੱਛਾ ਜੀ।
ਸਵੇਰ ਦੇ ਟਾਈਮ 'ਤੇ ਥੋੜ੍ਹਾ ਜਿਹਾ ਆਪਾਂ ਮ ਮੂਸਲੀ ਵਗੈਰਾ ਲੈ ਲਈ, ਡਰਾਈ ਫਰੂਟ ਲੈ ਲਏ। ਰਾਤ ਦੇ ਟਾਈਮ 'ਤੇ ਥੋੜ੍ਹੇ ਜਿਹੇ ਫਿਰ ਆਪਾਂ ਕੀ ਕਹਿੰਦੇ ਆ ਰਾਜਮਾਂਹ ਹੋ ਗਈਆਂ, ਕਾਲਵੀ ਚਨੇ ਹੋ ਗਏ। ਨਾਰਮਲ ਟਾਈਮ 'ਤੇ ਮੈਂ ਪ੍ਰਸ਼ਾਦਾ ਹੀ ਛਕਦਾ, ਵਧੀਆ ਲੱਗਦਾ ਮੈਨੂੰ ਉਹੀ। ਹਾਂਜੀ।
ਤੇ ਵਰਕਆਊਟ ਦਾ ਭਾਜੀ ਟਾਈਮਿੰਗ ਕੀ ਰਹਿੰਦੀ ਹੈ?
ਵਰਕਆਊਟ ਆਪਾਂ ਜਿਤਨਾ ਮੈਨੂੰ ਟਾਈਮ ਮਿਲ ਜਾਂਦਾ, ਹੁਣ ਕੰਪੀਟੀਸ਼ਨ ਸਟੇਜ ਦੇ ਲਾਗੇ ਜਦੋਂ ਆ ਜਾਂਦਾ ਉਸ ਟਾਈਮ 'ਤੇ ਮੈਂ ਦੋ ਟਾਈਮ ਕਰਦਾ ਵਾਂ, ਸਵੇਰੇ ਕਾਰਡੀਓ ਅਤੇ ਸ਼ਾਮੀ ਵਰਕਆਊਟ। ਹੁਣ ਇਸ ਟਾਈਮ 'ਤੇ ਹੁਣ ਦੁਕਾਨਦਾਰੀ ਵੀ ਸਾਂਭਣੀ ਪੈਂਦੀ, ਫੈਮਿਲੀ ਵੀ ਸਾਂਭਣਾ ਪੈਂਦਾ, ਅਤੇ ਇਸ ਟਾਈਮ 'ਤੇ ਸ਼ਾਮੀ ਟਾਈਮ 'ਤੇ ਮੈਂ ਸਵੇਰੇ ਦੁਕਾਨ 'ਤੇ ਬਹਿੰਦਾ ਵਾਂ, ਸਵੇਰੇ ਛੇ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਦੁਪਹਿਰੇ ਦੋ ਚਾਰ ਘੰਟੇ ਆਰਾਮ ਕਰਕੇ, ਪ੍ਰਸ਼ਾਦਾ ਛਕ ਕੇ ਸ਼ਾਮੀ ਛੇ ਸੱਤ ਵਜੇ ਜਿੰਮ ਆ ਜਾਂਦਾ ਵਾਂ।
ਅੱਛਾ ਭਾਜੀ, ਅ, ਜਿਸ ਤਰ੍ਹਾਂ ਤੁਸੀਂ ਪਗੜੀ ਬੰਨ੍ਹ ਕੇ ਕਰਦੇ ਹੋ ਤਾਂ ਕਦੇ ਉਸ ਚੀਜ਼ ਨੂੰ ਲੈ ਕੇ ਵੀ ਪ੍ਰੋਬਲਮ ਆਈ ਹੈ ਜੀ?
ਨਹੀਂ ਨਹੀਂ ਜੀ, ਮੈਂ ਮੈਨੂੰ ਅੱਜ ਤੱਕ ਕਦੀ ਪ੍ਰੋਬਲਮ ਨਹੀਂ ਆਈ ਦਸਤਾਰ ਦੇ ਕਰਕੇ। ਮੈਂ ਤਾਂ ਕਹਿੰਦਾ ਮੈਨੂੰ ਇੰਨਾ ਪਿਆਰ ਮਿਲਿਆ ਵਾ, ਇੰਨਾ ਸਤਿਕਾਰ ਮਿਲਿਆ। ਤੁਸੀਂ ਮੇਰੀ ਵੀਡੀਓਜ਼ ਕਲਿੱਪਸ ਦੇਖ ਸਕਦੇ ਜੋ ਗੋਰੇ ਆਪ ਆ ਕੇ ਜੱਫੀ ਪਾ ਰਹੇ ਆ, ਆਪ ਆ ਕੇ ਕਲੈਪ ਕਰ ਰਹੇ ਆ। ਬਹੁਤ ਲੋਕਾਂ ਨੇ ਪਿਆਰ ਦਿੱਤਾ ਮੈਨੂੰ, ਹਰ ਜਗ੍ਹਾ ਪਿਆਰ ਦਿੱਤਾ। ਚੇਅਰਿੰਗ ਵੀ ਲੋਕੀ ਅਦਰ ਕੰਟਰੀ ਦੇ ਲੋਕੀ ਹੁੰਦੇ ਨਾ, ਉਹ ਵੀ ਵੇਖ ਕੇ, ਚਿਹਰੇ ਨੂੰ ਵੇਖ ਕੇ, ਮੇਰੇ ਦਮਾਲੇ ਨੂੰ ਵੇਖ ਕੇ ਚੇਅਰਿੰਗ ਕਰਦੇ ਆ। ਨਾਰਮਲ ਇਨਸਾਨ ਨੂੰ ਚੇਅਰਿੰਗ ਵੀ ਨਹੀਂ ਕਰਦੇ, ਮੈਂ ਵੇਖਿਆ।
ਤੇ ਭਾਜੀ, ਅ, ਕੋਈ ਘਟਨਾ ਜ਼ਿੰਦਗੀ 'ਚ ਇੱਦਾਂ ਦੀ ਵਾਪਰੀ ਹੋਵੇ ਜਿਹੜੀ ਕਦੇ ਨਾ ਤੁਸੀਂ ਭੁੱਲ ਸਕਦੇ ਹੋ, ਕਦੇ ਕੁਛ ਇੱਦਾਂ ਦਾ ਹੋਇਆ ਲਾਈਫ 'ਚ?
ਬਸ ਇੱਦਾਂ ਹੀ ਇੱਕ ਇੱਕ ਟਾਈਮ ਇੱਦਾਂ ਆਇਆ ਸੀ ਕਿ ਬਸ ਪਰਿਵਾਰ ਦੇ ਵੀ, ਆਸ ਪਾਸ ਪੜੋਸ ਵੀ ਸਾਰੇ ਕਹਿੰਦੇ ਸੀ ਕਿ ਬੋਡੀ ਬਿਲਡਿੰਗ ਛੱਡ ਦੇ ਤੂੰ, ਅੱਜ ਤੋਂ ਬਾਅਦ ਬੋਡੀ ਬਿਲਡਿੰਗ ਨਹੀਂ ਕਰਨੀ। ਜਿੱਦਾਂ ਮੈਨੂੰ ਇੱਕ ਆਹ ਹਾਦਸਾ ਵਾ, ਇੱਕ ਹਾਦਸਾ ਹੋਰ ਹੋਇਆ ਸੀ ਕਿ ਮੇਰੇ ਬੈਕ ਦੇ ਵਿੱਚ ਪ੍ਰੋਬਲਮ ਆ ਗਈ ਸੀ। ਮੈਂ ਲੋਕਡਾਊਨ ਲੱਗਾ ਸੀ, ਲੋਕਡਾਊਨ ਲੱਗਣ ਤੋਂ ਬਾਅਦ ਜਿੱਦਾਂ ਮੈਂ ਵਰਕਆਊਟ ਸਟਾਰਟ ਕੀਤਾ ਦੋ ਸਾਲਾਂ ਬਾਅਦ, ਅਤੇ ਅੰਦਰ ਪਤਾ ਜੋਸ਼ ਤੇ ਬੰਦੇ ਨੂੰ ਅੱਧਾ ਅੰਦਰ ਰਹਿੰਦਾ ਵਾ, ਮਸਲ ਮੇਰੇ ਇੰਨੇ ਪਾਵਰਫੁਲ ਨਹੀਂ ਸੀ ਅਤੇ ਮੈਂ ਇੱਕਦਮ ਹੀ ਹੈਵੀ ਵੇਟ ਮਾਰ ਚੁੱਕਿਆ ਸੀ ਅਤੇ ਮੇਰੀ ਡਿਸਕ ਸਲਿੱਪ ਹੋ ਗਈ ਸੀ। ਉਹ ਡਿਸਕ ਸਲਿੱਪ ਹੋਣ ਦੇ ਬਾਅਦ ਮੈਂ ਇੰਨਾ ਅਪਸੈਟ ਹੋ ਗਿਆ, ਮੈਂ ਇੰਨਾ ਜ਼ਿਆਦਾ ਪ੍ਰੈਸ਼ਰ ਟੈਨਸ਼ਨ 'ਚ ਆ ਗਿਆ ਕਿ ਮੈਂ ਹੁਣ ਕਿੱਦਾਂ ਕਰਾਂਗਾ, ਜਿੰਮ ਨਹੀਂ ਮਾਰ ਪਾਵਾਂਗਾ, ਜਿੰਮ ਨਹੀਂ ਮਾਰਾਂਗਾ ਤਾਂ ਮੈਂ ਕਿੱਦਾਂ ਰਵਾਂਗਾ। ਮੈਂ ਇੱਕ ਦਿਨ ਵੀ ਜਿੰਮ ਨਾ ਮਾਰਾਂ ਤਾਂ ਖੁਸ਼ੀ ਨਹੀਂ ਮਿਲਦੀ ਸੀ ਚਿਹਰੇ ਨੂੰ ਮੈਨੂੰ ਕਿ ਹਾਂ ਮੈਂ ਅੱਜ ਫਰੈਸ਼ ਨਹੀਂ ਹੋਇਆ। ਅਤੇ ਮੈਂ ਫਿਰ ਬਹੁਤ ਸਟਰਗਲ ਕੀਤਾ ਉਹਦੇ ਵਾਸਤੇ। ਫਿਰ ਮੈਂ ਬੜਾ ਮੈਂ ਮੈਂ ਆਪਣੇ ਆਪ ਨੂੰ ਸ਼ਾਂਤ ਕੀਤਾ ਪਹਿਲੋਂ, ਫਿਰ ਮੈਂ ਸੋਚਿਆ ਕਿ ਇਹਨੂੰ ਕੀ ਕਰ ਸਕਦੇ ਹਾਂ ਆਪਾਂ ਇਹਨੂੰ। ਮੈਂ ਚੰਗੇ ਚੰਗੇ ਡਾਕਟਰਾਂ ਨਾਲ ਮਿਲਿਆ, ਚੰਗੇ ਚੰਗੇ ਫਿਜ਼ੀਓਥੈਰੇਪੀ ਨਾਲ ਮਿਲਿਆ। ਫਿਰ ਮੈਂ ਆਪਣਾ ਹੀ ਦਿਮਾਗ ਲਾਇਆ ਕਿ ਕਿਉਂ ਇੱਦਾਂ ਹੋਇਆ, ਕਿਹੜੇ ਮਸਲ ਮੇਰੇ ਵੀਕ ਸੀ ਬੈਕ ਦੇ ਵਿੱਚ, ਕੀ ਪ੍ਰੋਬਲਮ ਸੀ ਜਿਹਦਾ ਕਰਕੇ ਬੈਕ ਦੇ ਡਿਸਕ ਬਾਹਰ ਆ ਗਈ। ਫਿਰ ਉਹਦੇ ਉੱਤੇ ਮੈਂ ਕੰਮ ਕੀਤਾ, ਉਹਨੂੰ ਹੌਲੀ ਹੌਲੀ ਰਿਪੇਅਰ ਕੀਤਾ। ਅੱਜ ਮਹਾਰਾਜ ਦੀ ਕਿਰਪਾ ਨਾਲ ਅੱਜ ਫਿਰ ਡੈਡਲਿਫਟ ਮਾਰ ਲਈਦਾ ਵਾ, ਇੱਕ ਅੱਸੀ ਡੈਡਲਿਫਟ ਮਾਰ ਲਈਦਾ ਵਾ ਅਤੇ ਸਕੁਆਟ ਮਾਰ ਲਈਦਾ ਵਾ ਇੱਕ ਸੱਠ, ਕੋਈ ਦਿੱਕਤ ਨਹੀਂ ਹੁੰਦੀ, ਸਭ ਵਧੀਆ।
ਸੋ ਭਾਜੀ, ਅ, ਜਿਸ ਤਰ੍ਹਾਂ ਕਹਿੰਦੇ ਵਰਕ is worship ਹਨਾ, ਤਾਂ ਤੁਸੀਂ ਜਿਮ ਨੂੰ ਹੀ ਵਰਸ਼ਿਪ ਜਿਹੜਾ ਆ ਉਹ ਬਣਾਇਆ ਭਾਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਭਾਜੀ, ਅ, ਪਰਿਵਾਰ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਰਿਵਾਰ ਵਿੱਚ ਤੁਹਾਡੇ ਪੇਰੈਂਟਸ ਹੈਗੇ ਅਤੇ ਮੈਰਿਡ ਹੋ ਤੁਸੀਂ?
ਹਾਂਜੀ, ਮੈਂ ਮੈਰਿਡ ਆ, ਮੇਰੀ ਛੋਟੀ ਬੱਚੀ ਆ ਛੇ ਸਾਲ ਦੀ। ਅਤੇ ਮੈਂ ਇਹ ਕ ਆਪਣਾ ਕਿ ਕਾਫੀ ਸਪੋਰਟ ਆ ਮੈਨੂੰ ਪਰਿਵਾਰ ਦਾ, ਮੇਰੇ ਵਾਈਫ ਦਾ ਬਹੁਤ ਜ਼ਿਆਦਾ ਸਪੋਰਟ ਆ। ਉਹਨਾਂ ਨੇ ਵੀ ਫਿਟਨੈਸ ਟ੍ਰੇਨਿੰਗ ਦੀ ਕੋਰਸ ਕੀਤੀ ਹੋਈ ਆ ਅਤੇ ਉਹਦੇ ਕਰਕੇ ਮੈਨੂੰ ਕਾਫੀ ਬੈਨੀਫਿਟ ਮਿਲ ਜਾਂਦੇ ਆ। ਡਾਈਟ ਵਾਈਟ ਸਾਰੀ ਟਾਈਮ ਟੂ ਟਾਈਮ ਬਣਾ ਕੇ ਦੇ ਦਿੰਦੇ ਆ।
ਵਿਆਹ ਵੀ ਉਸ ਹਿਸਾਬ ਨਾਲ ਹੀ ਭਾਈ ਨੇ ਕਰਾਇਆ ਹੈ, ਮਤਲਬ ਕਿ ਜਿਹੜਾ ਫਾਇਦਾ ਹੀ ਹੋਵੇ ਹੈ।
ਹਾਂਜੀ ਹਾਂਜੀ, ਬਸ ਇਹ ਇੱਕ ਹੈ ਕਿਸਮਤ ਹੀ ਬਸ, ਜਿਹਨੇ ਕਿਸਮਤ ਨੇ ਨਾਮ ਕਮਾਉਣਾ ਸੀ ਅਤੇ ਘਰ ਦੀ ਵੀ ਇੱਦਾਂ ਦੀ ਨਾਲ ਮੈਨੂੰ ਮਿਲ ਗਈ ਅਤੇ ਬਹੁਤ ਜ਼ਿਆਦਾ ਬੈਨੀਫਿਟ ਰਿਹਾ ਉਹਦੇ ਵਿੱਚ। ਬਾਕੀ ਫਿਰ ਪਰਿਵਾਰ ਦੇ ਵਿੱਚ ਭਰਾ ਛੋਟਾ ਹੋਇਆ, ਮੰਮੀ ਹੋਈ, ਭੈਣਾਂ ਹੋਈਆਂ, ਸਾਰੇ ਸਪੋਰਟ ਕਰਦੇ ਬਹੁਤ ਵਧੀਆ। ਬਾਕੀ
ਇੱਥੇ ਵੈਸੇ ਬਾਬਿਆਂ ਦਾ ਵੀ ਕਾਫੀ ਇੱਥੇ ਹੈਗਾ, ਆਪਾਂ ਜਦੋਂ ਸੁਣਦੇ ਆ ਕਿ ਹਜ਼ੂਰ ਸਾਹਿਬ ਵਾਲੇ ਜਿਹੜੇ ਬਾਬੇ ਆ, ਕਾਰ ਸੇਵਾ ਵਾਲੇ ਬਾਬੇ ਆ, ਉਹ ਵੀ ਕਾਫੀ ਸਪੋਰਟ ਕਰਦੇ ਜਿਹੜੇ ਸਿੰਘ।
ਹਾਂਜੀ ਹਾਂਜੀ, ਬਾਬਾ ਬਲਵਿੰਦਰ ਸਿੰਘ ਜੀ ਹੈਗੇ, ਉਹਨਾਂ ਨੇ ਵੀ ਮੈਨੂੰ ਜਾਣ ਲੱਗੇ ਆਸ਼ੀਰਵਾਦ ਦਿੱਤਾ ਅਤੇ ਫਿਰ ਬਾਬਾ ਨਿੰਦਰ ਸਿੰਘ ਜੀ ਹੈਗੇ, ਉਹਨਾਂ ਨੇ ਵੀ ਜਾਣ ਲੱਗੇ ਆਸ਼ੀਰਵਾਦ, ਬਾਬਾ ਕੁਲਵੰਤ ਸਿੰਘ ਜੀ ਹੈਗੇ, ਉਹਨਾਂ ਨੇ ਵੀ ਸਿਰ 'ਤੇ ਹੱਥ ਰੱਖਿਆ ਸੀ ਜਾਣ ਲੱਗੇ। ਸਾਰੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ ਗਿਆ ਸੀ ਕੰਪੀਟੀਸ਼ਨ ਖੇਡਣ ਵਾਸਤੇ ਮੈਂ।
ਇਹ ਬਾਈ ਕਾਰਜ ਸਿੰਘ ਜਿਹੜੇ ਆ ਸਾਡੇ ਨਾਲ ਮੌਜੂਦ ਸੀਗੇ, ਜੋ ਅੱਜ ਦੇ ਸਾਡੇ ਸਪੈਸ਼ਲ ਆਪਾਂ ਮਹਿਮਾਨ ਵੀ ਆਪਾਂ ਕਹਿ ਸਕਦੇ ਸਾਡੇ ਚੈਨਲ ਦੇ ਉੱਤੇ। ਤਾਂ ਅ, ਇਹਨਾਂ ਨੇ ਇੰਟਰਨੈਸ਼ਨਲ ਲੈਵਲ ਉੱਤੇ ਕਾਫੀ ਸਾਰੀਆਂ ਮੱਲਾਂ ਮਾਰੀਆਂ, ਪਰ ਇਹਦੇ ਨਾਲ ਨਾਲ ਜਿਸ ਤਰ੍ਹਾਂ ਇਹਨਾਂ ਨੇ ਔਰਗੈਨਿਕ ਜਾਂ ਘਰ ਦੀ ਉਹ ਰੋਟੀ ਪਾਣੀ, ਘਰ ਦੇ ਜਿਹੜੇ ਡਰਾਈ ਫਰੂਟ ਵਗੈਰਾ, ਉਹਨਾਂ ਦੇ ਸਿਰ ਤੇ ਇਹਨਾਂ ਨੇ ਆਪਣੀ ਸਿਹਤ ਬਣਾਈ ਆ। ਸਿਹਤ ਦੀਆਂ ਝਲਕੀਆਂ ਤੁਸੀਂ ਸਾਡੇ ਚੈਨਲ ਦੇ ਉੱਤੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਸੋ ਹੋਰ ਵੀ ਇਸ ਤਰ੍ਹਾਂ ਦੀਆਂ ਸਟੋਰੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਲਈ ਮੈਨੂੰ ਜਾਣੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।